ਅ, ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਕੱਲ੍ਹ ਬਹੁਤ ਹੀ ਇੱਕ ਭਿਆਨਕ ਤੇ ਦਰਦਨਾਕ ਘਟਨਾ ਸਾਹਮਣੇ ਆਈ ਸੀ, ਜਿਸ ਵਿੱਚ ਪੈਂਤੀ ਸਾਲਾ ਸਰਬਜੀਤ ਕੌਰ, ਜੋ ਕਿ ਐਕਟਿਵਾ ਤੇ ਰਾਏਕੋਟ ਰੋਡ ਤੇ ਆ ਰਹੀ ਸੀ ਤੇ ਰਾਏਕੋਟ ਰੋਡ ਪੁਲ ਕ੍ਰੋਸ ਕਰਕੇ ਜਦੋਂ ਮੁੱਲਾਂਪੁਰ ਦਾਖਾ ਐਂਟਰ ਕਰਦੀ ਹੈ ਤਾਂ ਚਾਈਨਾ ਡੋਰ ਨਾਲ ਉਸ ਦਾ ਗਲਾ ਕੱਟਿਆ ਜਾਂਦਾ ਵਾ, ਜਿਸ ਤੋਂ ਬਾਅਦ ਜਦੋਂ ਮੌਕੇ ਤੇ ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ। ਅ, ਪਰਿਵਾਰ ਵੱਲੋਂ ਤੋਂ ਕੋਈ ਕਰਵਾ ਕਾਰਵਾਈ ਨਹੀਂ ਕਰਵਾਈ ਗਈ, ਬਟ ਪੁਲਿਸ ਵੱਲੋਂ ਇੱਕ ਅ, ਨ- ਚਾਈਨਾ ਡੋਰ ਵੇਚਣ ਵਾਲੇ ਤੇ ਇਸਤੇਮਾਲ ਕਰਨ ਵਾਲੇ ਅਨਨੋਨ ਸ਼ਖਸਾਂ ਦੇ ਖਿਲਾਫ ਇੱਕ ਐਫ ਆਈ ਆਰ ਅਧੀਨ ਧਾਰਾ ਅ, ਤਿੰਨ ਸੌ ਚਾਰ ਆਈ ਪੀ ਸੀ ਤੇ ਇੱਕ ਸੌ ਅਠਾਸੀ ਆਈ ਪੀ ਸੀ, ਜੋ ਵੀ ਪੁਰਾਣੇ ਐਕਟ ਨੇ, ਉਹਨਾਂ ਦੇ ਤਹਿਤ ਦਰਜ ਕੀਤੀ ਗਈ ਹੈ, ਜਿਸ ਦੀ ਤਫਤੀਸ਼ ਵਿੱਚ ਅਸੀਂ ਅੱਜ ਪੂਰੇ ਸਬ ਡਿਵੀਜ਼ਨ ਦੇ ਵਿੱਚ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਸੀ, ਇਸ ਵਿੱਚ ਜੋ ਚਾਈਨਾ ਡੋਰ ਦੀ ਵਿਕਰੀ ਕਰਦੇ ਨੇ ਜਾਂ ਇਸਤੇਮਾਲ ਕਰਦੇ ਨੇ, ਉਹਨਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਸੋ ਇਸ ਕਾਰਵਾਈ ਦੇ ਤਹਿਤ ਅਸੀਂ ਅ, ਸੁਧਾਰ ਥਾਣੇ ਵਿਖੇ ਸੱਠ ਗੱਟੂ ਬਰਾਮਦ ਕੀਤੇ ਨੇ, ਜਿਨ੍ਹਾਂ ਦੀ ਇੱਕ ਅਲੱਗ ਐਫ ਆਈ ਆਰ ਸੰਗੀਨ ਜੁਰਮਾਂ ਦੇ ਤਹਿਤ ਉੱਥੇ ਜੋ ਦੁਕਾਨਦਾਰ ਮਾਲਕ ਸੀਗਾ ਅ, ਸੁਰਿੰਦਰ ਉਰਫ ਸੁੰਦਰ ਕਰਕੇ, ਉਸ ਦੇ ਖਿਲਾਫ ਉਸ ਨੂੰ ਅਰੈਸਟ ਕਰਕੇ ਉਸ ਕੋਲੋਂ ਇਹ ਬਰਾਮਦ ਕੀਤੀ ਗਈ ਹੈ। ਇਸ ਤੋਂ ਇਲਾਵਾ ਅਸੀਂ ਮੁੰਡਾ ਮਤਲਬ ਅ, ਮੰਡੀ ਮੁੱਲਾਂਪੁਰ ਵਿਖੇ ਵੀ ਅਲੱਗ-ਅਲੱਗ ਘਰਾਂ ਦੇ ਉੱਪਰ ਛੱਤਾਂ ਤੇ ਜਾ ਕੇ ਜੋ ਬੱਚੇ ਪਤੰਗਬਾਜ਼ੀ ਕਰ ਰਹੇ ਸਨ, ਉਹਨਾਂ ਦੀ ਡੋਰ ਚੈੱਕ ਕਰਕੇ ਕੀਤੀ ਗਈ ਹੈ ਕਿ ਕੌਣ ਕਾਟਨ ਥ੍ਰੈਡ ਦਾ ਇਸਤੇਮਾਲ ਕਰ ਰਿਹਾ ਵਾ ਤੇ ਕੌਣ ਚਾਈਨੀਜ਼ ਡੋਰ, ਪਲਾਸਟਿਕ ਡੋਰ ਦਾ ਇਸਤੇਮਾਲ ਕਰ ਰਿਹਾ। ਸੋ ਉਸ ਵਿੱਚ ਵੀ ਅਗਰ ਸਾਨੂੰ ਕੋਈ ਵੀ ਬੱਚਾ ਅ, ਇਸ ਚੀਜ਼ ਦਾ ਇਸਤੇਮਾਲ ਕਰਦਾ ਮਿਲਦਾ ਵਾ, ਤਾਂ ਉਹਨਾਂ ਬੱਚਿਆਂ ਦੇ ਅ, ਬੱਚਿਆਂ ਦੇ ਹੀ ਨਹੀਂ, ਉਸ ਦੇ ਮਾਪਿਆਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਊਗੀ। ਸੋ ਮੈਂ ਸਾਰੇ ਪਿੰਡਾਂ ਦੇ ਸਰਪੰਚਾਂ ਤੇ ਅ, ਨਗਰ ਕੌਂਸਲ ਦੇ ਪ੍ਰਧਾਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੇ ਆਪਣੇ ਏਰੀਏ ਵਿੱਚ ਵੱਧ ਤੋਂ ਵੱਧ ਅਨਾਉਂਸਮੈਂਟਸ ਕਰਾਓ, ਲੋਕਾਂ ਨੂੰ ਜਾਗਰੂਕ ਕਰੋ, ਤਾਂ ਕਿ ਅਸੀਂ ਆਪਣੇ ਇੱਕ ਛੋਟੇ ਜਿਹੇ ਐਂਟਰਟੇਨਮੈਂਟ ਵਾਸਤੇ ਕਿਸੇ ਦੀ ਜਾਨ ਨਾ ਜਾਵੇ ਤੇ ਹਰ ਬੰਦਾ ਇਸ ਚੀਜ਼ ਦੀ ਪਾਲਣਾ ਕਰੇ ਤੇ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਪੂਰਨ ਤੌਰ ਤੇ ਬੰਦ ਹੋ ਸਕੇ।